ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਤੇ ਤਕਰੀਬਨ 4 ਵੱਜ ਗਏ ਤੇ ਆਪਾਂ ਆਹ ਟੋਟ ਸੀਗੀ ਬਣੀ ਵੀ ਜਿਹੜੀ, ਇਹ ਟਾਈਮ ਨਹੀਂ ਲੱਗਿਆ, ਕਾਫੀ ਟਾਈਮ ਤੋਂ ਉਵੇਂ ਹੀ ਪਈ ਸੀਗੀ। ਦੋ ਵਾਰੀ ਤਾਂ ਇਹ ਟੁੱਟ ਗਈ ਤੇ ਜਿਹਦੇ ਕਰਕੇ ਹੁਣ ਆਪਾਂ ਇਹਨੂੰ ਬਣਾਉਣ ਚੱਲੇ ਆਂ। ਅੱਜ ਆਪਾਂ ਮਿੱਟੀ ਭਰ ਜਾਂਗੇ ਇਹ 'ਚ, ਕਿਉਂਕਿ ਕੱਲ੍ਹ ਐਤਵਾਰ ਸੀਗਾ ਤੇ ਇਹਦੇ 'ਚ ਪਾਣੀ ਚੱਲ ਕੇ ਹਟਿਆ ਖਾਲੇ ਦੇ ਵਿੱਚ, ਤੇ ਇਹਦੇ 'ਚ ਪਾਣੀ ਚੱਲ ਕੇ ਹਟਿਆ, ਤਾਂ ਕਰਕੇ ਇਹਦੇ 'ਚ ਪਾਣੀ ਖੜ੍ਹਾ ਸੀਗਾ। ਤੇ ਮੈਂ ਕਿਹਾ ਸੀਮੈਂਟ ਤਾਂ ਪੈਣਾ ਨਹੀਂ, ਮੈਂ ਕਿਹਾ ਚੱਲ ਸੁੱਕੀ ਮਿੱਟੀ ਪਾ ਦਿੰਦੇ ਹਾਂ, ਜਿਹਦੇ ਨਾਲ ਹੌਲੀ ਹੌਲੀ ਪਾਣੀ ਨਾਲ ਮਿੱਟੀ ਦਰਾਜ਼ਾਂ 'ਚ ਵੜ ਜੂਗੀ। ਤੇ ਕੱਲ੍ਹ ਨੂੰ ਆਪਾਂ ਇੱਥੇ ਇੱਟਾਂ ਲਾ ਕੇ ਤੇ ਉੱਤੇ ਘੋਲੂਆ ਪਾ ਦਾਂਗੇ ਤੇ ਇਹ ਟੋਟ ਠੀਕ ਕਰ ਦਾਂਗੇ। ਤੇ ਇਹ ਦੋ ਵਾਰੀ ਟੁੱਟ ਗਈ, ਦੋ ਵਾਰੀ ਇਹਦੇ 'ਚ ਫਾਲਤੂ ਪਾਣੀ ਪੈ ਗਿਆ। ਤੇ ਨਹੀਂ ਤਾਂ ਅਸੀਂ ਬਾਗ ਨੂੰ ਪਾਣੀ ਲਾਉਣਾ ਨਹੀਂ ਸੀ ਤੇ ਨਾ ਹੀ ਇਹਨੂੰ ਲਾਇਆ ਸੀਗਾ। ਤੇ ਹੁਣ ਅੱਧੀਆਂ ਲਾਈਨਾਂ, ਚਾਰ ਪੰਜ ਲਾਈਨਾਂ ਤਾਂ ਲੱਗੀਆਂ ਵੀਆਂ ਤੇ ਉੱਧਰ ਚਾਰ ਪੰਜ ਲਾਈਨਾਂ ਰਹਿੰਦੀਆਂ। ਸੋ ਦੇਖਾਂਗੇ, ਵੱਟ ਪਾ ਕੇ ਲੱਗਿਆ ਤਾਂ ਵੱਟ ਪਾ ਕੇ ਲਾਵਾਂਗੇ ਜਦੋਂ ਵੀ ਲਾਇਆ। ਇੱਧਰ ਪਾਣੀ ਨਹੀਂ ਲਾਉਂਦੇ ਕਿਉਂਕਿ ਇੱਧਰ ਦੋ ਵਾਰੀ ਟੁੱਟ ਕੇ ਪਾਣੀ ਪੈ ਗਿਆ। ਤੇ ਸੋ ਆਪਾਂ ਪਾਉਣੇ ਆ ਮਿੱਟੀ। ਟੋਟ ਦੇ ਵਿੱਚ ਮਿੱਟੀ ਦਿੱਤੀ ਪਾ ਆਪਾਂ ਤੇ ਇਹਨੂੰ ਸੈੱਟ ਕਰਕੇ ਤੇ ਪ੍ਰੈਸ ਜਿਹਾ ਕਰ ਦਿੰਦੇ ਆ ਥੋੜ੍ਹਾ ਜਿਹਾ, ਤੇ ਜਿਹਦੇ ਨਾਲ ਗਿੱਲੀ ਹੋ ਕੇ ਆਪੇ ਦਰਾਜ਼ਾਂ 'ਚ ਵੜ ਜੂਗੀ। ਤੇ ਕੱਲ੍ਹ ਨੂੰ ਇਹ 'ਤੇ ਸੀਮੈਂਟ ਪਾ ਦਾਂਗੇ।
ਬਾਕੀ ਗੱਲਬਾਤ ਇੱਦਾਂ ਵੀ ਆਪਾਂ ਮਿੱਟੀ ਦਿੱਤੀ ਟੋਟ ਦੇ ਵਿੱਚ ਪਾ, ਤੇ ਹੁਣ ਮੇਰੀ ਬੇਨਤੀ ਹੈ ਵੀ ਜਿਹੜੇ ਵੀਰ ਭਾਈਆਂ ਨੇ, ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਥੱਲੇ ਕਮੈਂਟ ਵੀ ਕਰਿਆ ਕਰੋ। ਤੇ ਬਾਕੀ ਗੱਲਬਾਤ ਐਂ ਆ ਵੀ ਆਪਾਂ ਰੂੜੀ ਹੈ ਜਿਹੜੀ ਉਹ ਇਕੱਠੀ ਕਰਤੀ, ਇੱਕ ਟਰਾਲੀ ਤਾਂ ਉਹ ਪਈ, ਇੱਕ ਆਹ ਪਈ, ਤੇ ਬਾਕੀ ਬਾਗ ਦੇ ਵਿੱਚ ਜਿੱਥੇ ਜਿੱਥੇ ਟਰਾਲੀਆਂ ਟੱਪੀਆਂ ਆਪਾਂ ਟਪਾ ਕੇ ਤੇ ਢੇਰੀ ਕਰਤੀ। ਇਹਦੇ 'ਚ ਲਗਭਗ 14-15 ਟਰਾਲੀਆਂ ਆ ਗਈਆਂ। ਤੇ ਇੱਧਰ ਆਹ 2 ਕਿੱਲੇ ਆ ਜਿਹੜੇ, ਇਹ 2 ਕਿੱਲੇ ਆ ਜਿਹੜੇ, ਤੇ ਇਹਨਾਂ ਦੇ ਵਿੱਚ ਰੂੜੀ ਰਹਿੰਦੀ ਆ ਪਾਉਣ ਵਾਲੀ, ਕਿਉਂਕਿ ਇਹਦੇ ਵਿੱਚ ਕੋਈ ਟੱਪਣ ਦਾ ਰਾਹ ਹੈ ਨਹੀਂਗਾ, ਕਿਉਂਕਿ ਉੱਧਰ ਦੀ ਆਉਣੇ ਆ ਤਾਂ ਉੱਧਰ ਦੀ ਆਉਣੇ ਆ ਪੁਲੀ ਉੱਤੋਂ ਦੀ, ਤਾਂ ਉੱਧਰ ਵੀ ਬੂਟਿਆਂ ਦੇ ਵਿੱਚ ਸਪੇਸ ਘੱਟ ਹੈ, ਟਰਾਲੀ ਨਹੀਂ ਟੱਪਦੀ। ਤੇ ਫਿਰ ਜੇ ਟੱਪ ਵੀ ਜਾਂਦੀ ਹੈ ਉੱਥੋਂ ਤੱਕ ਔਖੇ ਸੌਖੇ, ਤਾਂ ਫਿਰ ਬੂਟਿਆਂ ਦੇ ਅੰਦਰ ਟਰਾਲੀ ਨਹੀਂ ਜਾਂਦੀ, ਤੇ ਸੋ ਮੱਥੇ 'ਤੇ ਢੇਰੀ ਕਰਨੀ ਪਵੇ। ਫਿਰ ਟਰਾਲੀ ਮੱਥੇ 'ਤੇ ਢੇਰੀ ਕਰ ਵੀ ਦਿੰਦੇ ਆ ਤਾਂ ਉਹ ਬਾਹਰ ਨਹੀਂ ਨਿਕਲਦੀ ਟਰਾਲੀ। ਤੇ ਇਸ ਕਰਕੇ ਇਹ 2 ਕਿੱਲਿਆਂ ਨੂੰ ਜਦੋਂ ਟੁੱਟ ਗਏ, ਇਹਨਾਂ ਦਾ ਸਾਰਾ ਫਰੂਟ ਟੁੱਟ ਗਿਆ, ਕਟਾਈ ਹੋ ਗਈ। ਕੋਸ਼ਿਸ਼ ਕਰਾਂਗੇ ਵੀ ਉਦੋਂ ਰੂੜੀ ਪਾਈਏ ਜਾਂ ਕਿਸੇ ਹੋਰ ਤਰੀਕੇ ਨਾਲ ਵੇਖਾਂਗੇ, ਸਾਈਡਾਂ ਸੂਡਾਂ 'ਤੇ ਟਰਾਲੀ ਟੱਪ ਟੁੱਪ ਕੇ ਜੇ ਇਕੱਠੀ ਹੁੰਦੀ ਹੋਈ ਤਾਂ ਕਰਾਂਗੇ। ਬਾਕੀ ਹੌਲੀ ਹੌਲੀ ਕੀੜੀ ਚਾਲ ਚੱਲਦੇ ਜਾਂਦੇ ਆ ਤੇ ਪਰਮਾਤਮਾ ਸੁੱਖ ਰੱਖੇ ਤੇ ਸਭ ਕੁਝ ਹੋ ਜਾਂਦਾ, ਬੰਦਾ ਸਬਰ ਰੱਖੇ। ਤੇ ਬਾਕੀ ਕੋਸ਼ਿਸ਼ ਇਹ ਹੈ ਵੀ ਬੰਦਾ ਆਪਦੇ ਬੰਨਿਓ ਚੰਗਾ ਹੀ ਕਰਦਾ। ਤੇ ਸੋ ਆਹ ਦੇਖੋ ਸੂਰਾਂ ਨੇ ਹਾਲ, ਐਂ ਪੱਟ ਦਿੰਦੇ ਆ ਟੋਏ। ਤੇ ਫਿਲਹਾਲ ਕਿੰਨੂ ਖਾਣੇ ਆ ਤਾਂ ਆਹ ਦੇਖੋ ਖਾ ਲਓ, ਇਹ ਬਿਲਕੁਲ ਤਿਆਰ ਹੈ, ਜਮਾਂ ਓਕੇ ਆ ਰਿਪੋਰਟ, ਕਿਉਂਕਿ ਇਹਨਾਂ ਨੂੰ ਰੰਗ ਫੁੱਲ ਆ ਗਿਆ। ਕਈ ਕਈ ਬੂਟਿਆਂ ਨੂੰ ਨਾ ਬਹੁਤ ਜਲਦੀ ਰੰਗ ਆ ਜਾਂਦਾ, ਜਾਂ ਜਿਨ੍ਹਾਂ ਨੂੰ ਓਵਰ ਫਰੂਟ ਹੁੰਦਾ ਉਹਨਾਂ ਨੂੰ ਵੀ ਰੰਗ ਜਲਦੀ ਆ ਜਾਂਦਾ। ਤੇ ਇਸ ਕਰਕੇ ਕਈ ਕਈ ਬੂਟਿਆਂ ਦੇ ਵਿੱਚ ਜੋ ਜਾਂ ਵੀਕ ਹੁੰਦੇ ਆ ਬੂਟੇ, ਉਹਨਾਂ ਨੂੰ ਵੀ ਜਲਦੀ ਫਰੂਟ ਆ ਜਾਂਦਾ। ਤੇ ਆਹ ਦੇਖੋ ਇਹਨੂੰ ਫਲ, ਆਹ ਬੂਟੇ ਨੂੰ ਹੱਦ ਤੋਂ ਜ਼ਿਆਦਾ ਫਲ ਹੈ, ਤਕਰੀਬਨ 2-2.5 ਕੁਆਂਟਲ ਦੇ ਆਰ ਬਾਰ ਹੋਊਗਾ। ਤੇ ਆਹ ਬੂਟਾ ਬਿਲਕੁਲ ਹੀ ਖਾਲੀ ਹੈ, ਦੇਖ ਲਓ, ਐਂ ਬੂਟੇ ਖਾਲੀ ਰਹਿ ਜਾਂਦੇ ਆ ਤੇ ਬਾਗ ਦੇ ਵਿੱਚ ਐਂ ਹੁੰਦਾ। ਹੁਣ ਆਹ ਦੇਖ ਲਓ, ਇਹਨੂੰ ਕਿੰਨਾ ਫਰੂਟ ਹੈ ਨਾ, ਕਿੰਨਾ ਜ਼ਿਆਦਾ ਓਵਰ ਫਰੂਟ ਹੈ ਵੀ ਤਕਰੀਬਨ 2-2.5 ਕੁਆਂਟਲ ਦੇ ਆਰ ਬਾਰ ਹੋਊਗਾ। ਤੇ ਇਹਦੇ ਨਾਲ ਹੀ ਆਹ ਬੂਟਾ ਨਾ, ਤੇ ਇਹਨੂੰ ਮਸਾਂ ਇੱਕ ਕਰੇਟ ਕਿੰਨੂ ਹੋਣਗੇ, 20 ਕਿਲੋ ਕਿੰਨੂ ਵੀ ਨਹੀਂ ਹੋਣੇ। ਤੇ ਆਹ ਵੀ ਲਗਭਗ ਬਹੁਤ ਘੱਟ ਕਿੰਨੂ ਇਹਨੂੰ ਵੀ। ਤੇ ਇਸ ਤਰ੍ਹਾਂ ਬਾਗ ਦੇ ਵਿੱਚ ਸਾਰੇ ਬੂਟਿਆਂ ਨੂੰ ਫਲ ਨਹੀਂ ਆਉਂਦਾ। ਜੇ ਤਕਰੀਬਨ 100 ਬੂਟਾ ਤਾਂ ਉਹਦੇ ਮਗਰ 10-15 ਬੂਟੇ ਖਾਲੀ ਰਹਿ ਹੀ ਜਾਂਦੇ ਆ। ਤੇ ਕਿਉਂਕਿ ਜਿਨ੍ਹਾਂ ਨੂੰ ਇਸ ਵਾਰੀ ਓਵਰ ਫਰੂਟ ਹੋ ਜਾਊਗਾ ਤੇ ਉਹਨਾਂ ਨੂੰ ਅਗਲੀ ਵਾਰੀ ਫਰੂਟ ਜ਼ਿਆਦਾ ਆਊਗਾ। ਵੀ ਜਿਹੜੇ ਐਤਕੀ ਓਵਰ ਫਰੂਟ ਹੋ ਜਾਣਗੇ, ਉਹ ਅਗਲੀ ਵਾਰੀ ਘੱਟ ਫਰੂਟ ਆਊਗਾ, ਤੇ ਜਿਨ੍ਹਾਂ ਨੂੰ ਐਤਕੀ ਵਿਹਲੇ ਰਹੇ ਵੇ ਆ ਤੇ ਸੋ ਅਗਲੀ ਵਾਰੀ ਉਹਨਾਂ ਨੂੰ ਫਰੂਟ ਬਹੁਤ ਆਊਗਾ। ਆਹ ਦੇਖੋ, ਕਿੰਨਾ ਸੋਹਣਾ ਲੱਗਦਾ ਨਾ। ਤੇ ਆਹ ਆਪਣਾ ਬਾਹਰਲਾ ਜਾਲ ਆ ਗਿਆ, ਤੇ ਇਹ ਪਹਿਲਾਂ ਨਹੀਂ ਹੁੰਦਾ ਸੀ ਜਾਲ, ਤੇ ਜਿਹਦੇ ਕਰਕੇ ਪਸ਼ੂ ਇੱਧਰੋਂ ਆ ਜਾਂਦੇ ਹੁੰਦੇ ਸੀ। ਇੱਧਰੋਂ ਵੀ ਘੱਟ, ਇੱਧਰ ਵੀ ਜਾਲ ਨਹੀਂ ਹੁੰਦਾ ਸੀ ਤੇ ਪਸ਼ੂ ਇੱਧਰੋਂ ਆ ਜਾਂਦੇ ਸੀ, ਤੇ ਜਿਹਦੇ ਕਰਕੇ ਆਹ ਲਾਈਨਾਂ ਦੋ ਤਿੰਨ ਬਾਗ ਦੀਆਂ ਉਹਨਾਂ ਨੇ ਬਹੁਤ ਡੈਮੇਜ ਕੀਤੀਆਂ, ਪਸ਼ੂਆਂ ਨੇ ਤੋੜ ਦਿੰਦੇ ਸੀਗੇ ਇਹਨਾਂ ਨੂੰ। ਤੇ ਇੱਕ ਤੁਹਾਨੂੰ ਹੋਰ ਦਿਖਾਵਾਂ, ਇੱਥੇ ਇੱਕ ਬੂਟਾ ਹੈ ਜਿਹਦੀ ਸਪੋਰਟ ਨਾ ਲਾਉਣ ਕਰਕੇ ਨਾ ਤੇ ਡਾਹਣਾ ਟੁੱਟਿਆ। ਦੇਖੋ ਕਿੰਨਾ ਵੱਡਾ ਡਾਹਣਾ, ਇਹ ਇੱਥੇ ਟੁੱਟ ਗਿਆ, ਇੱਥੇ ਟੁੱਟ ਗਿਆ। ਤੇ ਸੋ ਆਹ ਦੇਖੋ, ਇਹਨੂੰ ਕਿੰਨਾ ਫਰੂਟ ਹੈ ਨਾ, ਇਹਨੂੰ ਅੰਦਰ ਦੇਖੋ ਕਿੰਨਾ ਫਰੂਟ ਹੈ। ਆਹ ਦੇਖੋ, ਇਸ ਤਰ੍ਹਾਂ ਫਰੂਟ ਹੋਣਾ ਚਾਹੀਦਾ। ਵੇਖ, ਬੂਟੇ ਦੀ ਤੁਹਾਨੂੰ ਹੈਲਥ ਦਿਖਾਵਾਂ, ਬਹੁਤ ਵੀਕ ਹੋਈ ਪਈ ਹੈ। ਐਂ ਲੱਗਦਾ ਜਿਵੇਂ ਤੇਹ ਕਰੀ ਜਾਂਦਾ, ਪਾਣੀ ਦੀ ਬਹੁਤ ਤੇਹ ਕਰੀ ਜਾਂਦਾ, ਪਰ ਇੰਨੀ ਤੇਹ ਵਾਲੀ ਗੱਲ ਹੈ ਨਹੀਂ ਗੀ। ਤੇ ਬਾਕੀ ਇਹਦੀ ਜਦੋਂ ਤੁੜਾਈ ਹੋਈ, ਜਦੋਂ ਆਪਾਂ ਇਹਨੂੰ ਰੇਹ ਸਪਰੇਅ ਬਾਕੀ ਕਰਨਾ, ਆਪਾਂ ਜ਼ਰੂਰ ਵੀਡੀਓ ਪਾਇਆ ਕਰਾਂਗੇ। ਤੇ ਇਸ ਵਾਰੀ ਕੇਰ ਬਹੁਤ ਡਿੱਗੀ ਜਾਂਦੀ ਹੈ। ਪਿਛਲੀ ਵਾਰੀ ਡਿੱਗੀ ਸੀ ਪਰ ਇੰਨੀ ਨਹੀਂ ਡਿੱਗੀ ਸੀ, ਉਹ ਐਂਡ ਜੇ 'ਚ ਜਾ ਕੇ ਦਸੰਬਰ ਦੇ ਵਿੱਚ ਜਾ ਕੇ ਕੇਰ ਬਣਨ ਲੱਗੀ ਸੀ, ਪਰ ਇਸ ਵਾਰੀ ਮੀਂਹ ਜ਼ਿਆਦਾ ਪੈਣ ਕਰਕੇ ਨਾ ਕੇਰ ਵੱਧ ਬਣੀ ਆ। ਸੂਰਜ ਸਿੱਧਾ ਅੱਖਾਂ 'ਚ ਪੈਂਦਾ। ਆਹ ਦੇਖੋ, ਆਹ ਚਾਰ ਲਾਈਨਾਂ ਜਿਹੜੀਆਂ ਤੇ ਇਹਨਾਂ ਨੂੰ ਪਾਣੀ ਲੱਗਿਆ ਵਾ ਉੱਥੋਂ ਤੱਕ, ਇੱਕ, ਦੋ, ਤਿੰਨ ਤੇ ਪੰਜਵੀਂ ਲਾਈਨ ਅੱਧੀ ਕੁ ਲੱਗੀ ਆ, ਚਾਰ ਲਾਈਨਾਂ ਕੰਪਲੀਟ ਲੱਗੀਆਂ ਸਿਰੇ ਤਾਈਂ। ਤੇ ਆਪਾਂ ਸਿੱਖਾਂਗੇ ਵੱਟ ਪਾ ਕੇ ਜਦੋਂ ਪਾਣੀ ਲਾਣਾ ਇੱਧਰ ਇੱਧਰ ਚਾਰ ਲਾਈਨਾਂ ਨੂੰ ਪਾਣੀ ਨਹੀਂ ਲਾਉਂਦੇ ਤੇ ਬਾਕੀ ਉੱਧਰਲੀਆਂ ਪੰਜ ਲਾਈਨਾਂ ਨੂੰ ਪਾਣੀ ਲਾ ਦਾਂਗੇ। ਬਾਕੀ ਖੇਤ ਆਏ ਬਾਅਦ ਰੂਹ ਜਿਹੀ ਖੁਸ਼ ਹੋ ਜਾਂਦੀ ਹੈ, ਕਿਉਂਕਿ ਆਪਣੇ ਘਰ-ਬਾਰ ਸਾਰੇ ਖੇਤਾਂ ਤੋਂ ਹੀ ਚੱਲਦੇ ਆ ਤੇ ਜੇ ਖੇਤਾਂ ਦੇ ਵਿੱਚੋਂ ਕੁਛ ਜਾਊਗਾ ਤਾਂ ਹਰੇਕ ਦਾ ਕਾਰੋਬਾਰ ਚੱਲੂਗਾ। ਜੇ ਖੇਤਾਂ 'ਚੋਂ ਆਮਦਨ, ਫਸਲ, ਕਣਕ, ਝੋਨਾ ਇਹ ਚੀਜ਼ਾਂ ਨਾ ਜਾਣਗੀਆਂ ਤਾਂ ਜ਼ਿਮੀਂਦਾਰ ਤਾਂ ਆਪਦੇ ਜੋਗਾ ਕਿਤੇ ਨਾ ਕਿਤੇ ਕੋਈ ਨਾ ਕੋਈ ਕਣਕ ਕਿੱਲਾ ਅੱਧਾ ਕਿੱਲਾ ਬੀਜ ਹੀ ਲਊਗਾ, ਪਰ ਔਖਾ ਹੋਰਾਂ ਨੂੰ ਹੋ ਜਾਊਗਾ ਜਿੱਥੇ ਜਿਹੜੀ ਵੀ ਖਰੀਦ ਕੇ ਤੇ ਖਾਂਦੇ ਆ। ਤੇ ਸੋ ਆਹ ਫਰੂਟ ਹੁਣ ਆਪਾਂ ਚੱਲਦੇ ਹਾਂ ਕੋਠੇ ਕੋਲੇ ਤੇ ਕਹੀ ਪਈ ਆ ਆਪਣੀ ਖਾਲੇ ਤੇ, ਤੇ ਕਹੀ ਚੱਕ ਕੇ ਤੇ ਕੋਠੇ ਕੋਲੇ ਚੱਲਦੇ ਹਾਂ ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਮੈਂ ਤੁਹਾਨੂੰ ਹੋ ਸਕਿਆ ਤਾਂ ਆਪਣੇ ਕੋਠੇ ਤੇ ਚੜ੍ਹ ਕੇ ਨਾ ਤੁਹਾਨੂੰ ਸਾਰਾ ਵਿਊ ਦਿਖਾਊਂਗਾ, ਬੜਾ ਘੈਂਟ ਲੱਗਦਾ। ਤੇ ਬੜਾ ਸ਼ਾਨਦਾਰ ਵਿਊ ਬਣਦਾ, ਕਿਉਂਕਿ ਸਾਡੇ ਸਾਰੇ ਹੀ ਲਗਭਗ ਸਾਰੇ ਹੀ ਬਾਗ ਹੈ ਨਾ, ਬਹੁਤ ਘੱਟ ਉਹ ਹੈਗੇ ਆ ਵੀ ਵਿਹਲੇ ਵਾਹਣ, ਤੇ ਜਿਹਦੇ ਕਰਕੇ ਬਹੁਤ ਐਂ ਲੱਗਦਾ ਜਿਵੇਂ ਕੋਈ ਲਾਈਨਾਂ ਦੇ ਵਿੱਚ ਦਰਖਤ ਲਾ ਕੇ ਬੜੀ ਸ਼ਾਨਦਾਰ ਪਾਰਕ ਟਾਈਪ ਲੱਗਦਾ। ਤੇ ਕਹੀ ਆਪਾਂ ਫਿਲਹਾਲ ਮੋਢੇ ਤੇ ਰੱਖ ਲਈ ਤੇ ਬਾਗ ਵਿੱਚ ਦੀ ਆਪਾਂ ਐਂ ਲੱਗਦਾ ਜਿਵੇਂ ਜੰਗਲ ਵਿੱਚ ਦੀ ਜਾਈ ਜਾਂਦੇ ਆ। ਉਹ ਦੇਖੋ ਕਬੂਤਰ। ਇਹ ਬਾਗ ਦੇ ਵਿੱਚ ਨਾ ਜਾਨਵਰ ਬਹੁਤ ਰਹਿੰਦੇ ਆ, ਮੰਨ ਲੈ ਚਿੜੀ, ਕਬੂਤਰ। ਤੇ ਆਹ ਚਿੜੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਚਿੜੀਆਂ ਹੁੰਦੀਆਂ, ਉਹ ਕਿੰਨੂ ਖਾਂਦੀਆਂ ਵੀ ਹੈ। ਜਿਹੜੇ ਇਹਨਾਂ ਨੂੰ ਵਧੀਆ ਲੱਗਦਾ ਨਾ ਵੀ ਆਹ ਟੇਸਟੀ ਹੈ, ਬੂਟੇ ਦਾ ਕਿੰਨੂ ਟੇਸਟੀ ਹੈ, ਸੋ ਉਹਦਾ ਕਿੰਨੂ ਇਹ ਖਾਣ ਲੱਗ ਜਾਂਦੀਆਂ। ਸਾਡੇ ਕੋਠੇ ਕੋਲੇ ਇੱਕ ਬੂਝਾ ਸੀਗਾ ਤੇ ਉਹਦਾ ਕਿੰਨੂ ਤੇ ਜਦ ਪਹਿਲਾਂ ਟਾਈਮ ਤੋਂ ਪਹਿਲਾਂ ਪੱਕ ਗਏ ਸੀਗੇ, ਵੀ ਮੰਨ ਲੈ ਵੀ ਗੇਤੇ ਕਿੰਨੂ ਲਾਲ ਹੋ ਗਏ ਸੀਗੇ ਤੇ ਉਹਦੇ ਕਿੰਨੂ ਖਾਂਦੀਆਂ ਹੁੰਦੀਆਂ ਸੀ। ਤੇ ਸੋ ਉਹਦੇ ਕਿੰਨੂ ਉੱਤੇ ਤੋਂ ਟੀਸੀ ਤੋਂ ਸਾਰੇ ਕਿੰਨੂ ਖਾ ਗਈਆਂ ਸੀ। ਤੇ ਆਹ ਦੇਖੋ ਪੱਤੇ ਝੜਦੇ ਆ ਤੇ ਇਹ ਇਹਨਾਂ ਦੀ ਖੁਰਾਕ ਹੈ। ਥੱਲੇ ਕੋਈ ਜਨੌਰ ਥੱਲੇ ਡਿੱਗਦਾ ਜਾਂ ਕੋਈ ਉੱਤੋਂ ਕੋਈ ਸੁੰਡੀ ਜਾਂ ਕੋਈ ਹੋਰ ਜੀਵ ਡਿੱਗਦਾ ਥੱਲੋਂ, ਤੇ ਇਹ ਆਹ ਇਹਨਾਂ ਦੇ ਵਿੱਚ ਬੈਠੀਆਂ ਰਹਿੰਦੀਆਂ ਬੂਟਿਆਂ ਦੇ। ਕਣਕ ਪਰਮਾਤਮਾ ਦੀ ਕਿਰਪਾ ਨਾਲ ਸੂਰਾਂ ਨੇ ਖਰਾਬ ਵੀ ਕਰੀ ਸੀ ਤੇ ਪੱਟੀ ਵੀ ਬਹੁਤ ਸੀ, ਲਗਭਗ ਸਾਰੀ ਕਣਕ ਨੂੰ ਪੱਟਤਾ ਸੀ। ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਹੈ, ਬਾਬੇ ਨਾਨਕ ਦੀ ਖੇਤੀ ਕਦੇ ਫੇਲ ਨਹੀਂ ਹੋ ਸਕਦੀ। ਤੇ ਆਹ ਦੇਖੋ ਫਿਰ ਵੀ ਬਹੁਤ ਸੋਹਣੀ ਭਰੇ ਓੜੇ ਉੱਗੇ ਆ। ਤੇ ਕਿਉਂਕਿ ਜ਼ਿਮੀਂਦਾਰੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਹਰੇਕ ਤਰ੍ਹਾਂ ਦੀਆਂ ਮੁਸੀਬਤਾਂ ਮੁਸ਼ਕਲਾਂ ਝੱਲਦਾ ਤੇ ਫਿਰ ਆਪਦੀ ਫਸਲ ਪਾਲਦਾ। ਇਹਦੇ ਵਿੱਚ ਬਹੁਤ ਪੱਟੀ ਸੀਗੀ ਉਦੋਂ, ਤੁਹਾਨੂੰ ਮੈਂ ਦਿਖਾਈ ਵੀ ਸੀ, ਪਰ ਉਹ ਜਿੰਦਰੀ ਸੁਹਾਗੀ ਮਾਰੇ ਬਾਅਦ ਨਾ ਐਨ ਨਜ਼ਾਰੇਦਾਰ ਉੱਗੀ ਹੈ। ਇੱਕ ਇੱਕ ਓੜਾ ਐਂ ਧਾਰੋ ਧਾਰ ਦਿਖਦਾ। ਕਿਉਂਕਿ ਐਤਕੀ ਮੈਂ ਪਹਿਲਾਂ ਤਾਂ ਅਸੀਂ ਛੱਟਾ ਹੀ ਮਾਰਦੇ ਹੁੰਦੇ ਸੀਗੇ। ਆਹ ਪਾਣੀ ਟੁੱਟ ਗਿਆ ਉਹਦੇ, ਜਿੱਦੇ ਆਪਾਂ ਕੱਲ੍ਹ ਜ਼ਮੀਨ ਨੂੰ ਪਾਣੀ ਲਾਇਆ ਨਾ, ਉਦੋਂ ਆਹ ਸਾਈਡ ਪਾਣੀ ਟੁੱਟ ਗਿਆ। ਤੇ ਛਿੱਟਾ ਹੀ ਮਾਰਦੇ ਹੁੰਦੇ ਸੀ ਕਿਉਂਕਿ ਬਿਜਾਈ ਬਜੂਈ ਕਰਨੀ, ਇਹਦੇ 'ਚ ਥੋੜ੍ਹੀ ਜਿਹੀ ਮੱਥਾ ਖਪਾਈ ਵੱਧ ਹੁੰਦੀ ਹੈ। ਛਿੱਟਾ ਮਾਰ ਕੇ ਤੇ ਦੋ ਵਾਰੀ ਰੂਟਾਵੇਟਰ ਮਾਰ ਦਿੰਦੇ ਹੁੰਦੇ ਸੀਗੇ। ਪਰ ਐਤਕੀ ਮੈਂ ਕਿਹਾ ਪੂਰੇ ਸ਼ੌਂਕ ਨਾਲ ਬੀਜਾਂਗੇ, ਓੜਿਆਂ ਨਾਲ, ਓੜਿਆਂ ਦੀ ਕਣਕ ਕਰਾਂਗੇ। ਤੇ ਜਦੋਂ ਸੂਰ ਆਉਂਦੇ ਹੁੰਦੇ ਸੀ, ਆਹ ਵੇਖੋ ਸੂਰਾਂ ਨੇ ਕਿੰਨੂ ਵੀ ਖਾਧੇ 2 ਦਿਨ, 2-3 ਦਿਨ ਤਾਂ ਪੂਰੀ ਪਾਰਟੀ ਕਰੀ ਉਹਨਾਂ ਨੇ ਇੱਥੇ ਸੂਰਾਂ ਨੇ। ਤੇ 2 ਕੁ ਦਿਨ ਰਾਖੀ ਰੱਖਣੀ ਪਈ, 2-3 ਦਿਨ, ਤੇ ਉਸ ਤੋਂ ਬਾਅਦ ਸੂਰ ਖਹਿੜਾ ਛੱਡ ਗਏ ਕਿਉਂਕਿ ਵਾਹਣ ਸੁੱਕਣ ਲੱਗ ਗਿਆ। ਤੇ ਸੁੱਕੇ ਵਾਹਣ ਨੂੰ ਉਹ ਨਹੀਂ ਪੱਟਦੇ। ਉਹਨਾਂ ਦਾ ਮਕਸਦ ਹੁੰਦਾ ਗਿੱਲੇ ਵਾਹਣ ਨੂੰ ਪੱਟਣਾ। ਗਿੱਲੇ ਵਾਹਣ 'ਚੋਂ ਪੱਟ ਕੇ ਦਾਣੇ ਫਰੋਲਦੇ ਸੀਗੇ ਤੇ ਪਤਾ ਨਹੀਂ ਕੁਛ ਖਾਂਦੇ ਹੋਣੇ ਆ, ਕੁਛ ਕੱਢ ਦਿੰਦੇ ਸੀ ਬਾਹਰ। ਤੇ ਸੋ ਬਣੇ ਰਹੋ ਬਲੌਗ ਦੇ ਨਾਲ ਤੇ ਧੰਨਵਾਦ। ਤੇ ਆਪਾਂ ਚੱਲਦੇ ਹਾਂ ਕੋਠੇ ਕੋਲੇ। ਤੇ ਲਗਾ ਲਗਾ। ਪਸ਼ੂ ਵੜ ਗਏ ਸੀ ਬਈ, ਗੇਟ ਖੁੱਲ੍ਹਾ ਰਹਿ ਗਿਆ, ਕੋਈ ਲੰਘ ਕੇ ਗਿਆ ਹੋਣਾ। ਤੇ ਜੇ ਫਿਲਹਾਲ ਮੈਂ ਇੱਥੇ ਨਾ ਹੁੰਦਾ ਤਾਂ ਬੂਟੇ ਦਾ ਕੰਮ ਕਰ ਦੇਣਾ ਸੀ ਅੱਜ। ਆਹ ਕੁੱਤਾ ਨਵਾਂ ਲਿਆਂਦਾ ਢਾਣੀ ਵਾਲਿਆਂ ਨੇ। ਤੇ ਆਇਆ, ਇਹ ਹਜੇ ਥੋੜ੍ਹਾ ਜਿਹਾ ਡਰਦਾ ਹੈ, ਪੈਂਦਾ ਤਾਂ ਹੈ ਪਸ਼ੂਆਂ ਮਗਰ, ਪਰ ਇਹ ਹਜੇ ਥੋੜ੍ਹਾ ਜਿਹਾ ਡਰਦਾ। ਆਇਆ ਰੌਕੀ, ਆਇਆ। ਆਇਆ ਰੌਕੀ, ਆਇਆ।